ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਵਿੱਚ। ਜਾਣੀ ਕਿ ਬਾਈ ਜੂਨ ਦੋ ਹਜ਼ਾਰ ਚੌਵੀ ਦਿਨ ਦੇ ਵੇਲੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਵਿੱਚ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਕੀ ਮੌਸਮ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਵੇਂ ਦਾ ਅੱਜ ਬੱਦਲਵਾਈ ਦਾ ਰੁੱਖ ਰਹੇਗਾ, ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ ਜੀ, ਤੇ ਟੈਂਪਰੇਚਰ ਕਿਵੇਂ ਦੇ ਰਹਿਣਗੇ ਤੇ ਹਵਾਵਾਂ ਦਾ ਰੁੱਖ ਕਿਵੇਂ ਦਾ ਹੈ। ਨਾਲ ਦੀ ਨਾਲ ਜਾਣਕਾਰੀ ਦੇਵਾਂਗੇ ਜੀ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ ਤੇ ਕੀ ਹਾਲਾਤ ਇਸ ਟਾਈਮ ਮੌਨਸੂਨ ਦੇ ਬਣੇ ਹੋਏ ਨੇ, ਤੇ ਨਾਲ ਹੀ ਦੱਸਾਂਗੇ ਜੀ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਮੌਸਮ ਦੇ ਆਉਂਦੇ ਹਫ਼ਤੇ ਦੇ। ਤੇ ਨਾਲ ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ, ਜਿਸ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਫਿਲਹਾਲ ਦਿਖਾਈ ਦੇ ਰਹੀ ਹੈ ਤੇ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਆਉਂਦੀ ਜਾਂਦੀ ਰਹੇਗੀ। ਅੱਜ ਪੂਰਾ ਦਿਨ ਲਗਭਗ ਬੱਦਲਵਾਈ ਦੀ ਆਂਦ ਜਾਂਦ ਬਣੀ ਰਹੇਗੀ ਪੰਜਾਬ ਦੇ ਵਿੱਚ ਹਲਕੇ ਤੇ ਟੁੱਟਵੇਂ ਰੂਪ ਦੇ ਵਿੱਚ, ਜਿਸ ਦੇ ਨਾਲ ਕੋਈ ਬਹੁਤ ਵੱਡਾ ਮੀਂਹ ਕਣੀ ਦੇ ਅਸਾਰ ਤਾਂ ਨਹੀਂ ਬਣ ਰਹੇ, ਪਰ ਹਲਕੇ ਫੁਲਕੇ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਦੁਪਹਿਰ ਇੱਕ ਦੋ ਵਜੇ ਦੇ ਨੇੜੇ ਤੇੜੇ ਕਾਰਵਾਈ ਹਲਕੀ ਫੁਲਕੀ ਪੈਂਦੀ ਦਿਖਾਈ ਦੇ ਰਹੀ ਹੈ। ਉਸ ਤੋਂ ਇਲਾਵਾ ਮੌਸਮ ਅੱਜ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਟੁੱਟਵੀਂ ਰੂਪ ਦੇ ਵਿੱਚ ਬੱਦਲਵਾਈ ਹੋਣ ਦੇ ਕਾਰਨ ਟੈਂਪਰੇਚਰ ਵਿੱਚ ਵੀ ਕਮੀ ਆਉਂਦੀ ਅੱਜ ਦਿਖਾਈ ਦੇ ਰਹੀ ਹੈ। ਅੱਜ ਦਿਨ ਦੇ ਵੇਲੇ ਟੈਂਪਰੇਚਰ ਜਿਹੜੇ ਮੈਕਸੀਮਮ ਚਾਲੀ ਡਿਗਰੀ ਦੇ ਇਕਤਾਲੀ ਬਿਆਲੀ ਡਿਗਰੀ ਤੱਕ ਮੈਕਸੀਮਮ ਜਾਣ ਦੀ ਉਮੀਦ ਹੈ, ਮਤਲਬ ਕਿ ਗਰਮੀ ਤੋਂ ਥੋੜ੍ਹੀ ਬਹੁਤੀ ਰਾਹਤ ਅੱਜ ਪੰਜਾਬ ਦੇ ਲੋਕਾਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਓਵਰਆਲ ਗੱਲ ਕਰੀਏ, ਮੌਸਮ ਖੁਸ਼ਕ ਅਤੇ ਸਾਫ਼ ਹੈ ਜੀ। ਥੋੜ੍ਹਾ ਬਹੁਤਾ ਠੰਡ ਦਾ ਅਹਿਸਾਸ ਵੀ ਸਵੇਰ ਦੇ ਤੋਂ ਲੈ ਕੇ ਦੁਪਹਿਰ ਦੇ ਵੇਲੇ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਗੱਲ ਕਰ ਲੈਂਦੇ ਹਾਂ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ ਜੀ। ਤੁਹਾਡੇ ਸਾਹਮਣੇ ਤਾਜ਼ਾ ਸੈਟਲਾਈਟ ਇਮੇਜ ਹੈ ਜੀ ਸੈਟਲਾਈਟ ਦੀ, ਇਹ ਇੱਕੀ ਜੂਨ ਦੀ ਹੈ ਜੋ ਕੱਲ੍ਹ ਜਾਰੀ ਹੋਈ ਹੈ ਮੌਸਮ ਵਿਭਾਗ ਵੱਲੋਂ। ਜ਼ੂਮ ਕਰਕੇ ਅਗਰ ਦਿਖਾਵਾਂ ਜੀ ਤਾਂ ਮੈਂ ਤਾਂ ਤੁਹਾਨੂੰ ਜਿਹੜਾ ਮੌਨਸੂਨ ਉਹ ਹੁਣ ਹੌਲੀ ਹੌਲੀ ਝਾਰਖੰਡ ਦੇ ਏਰੀਏ ਤੋਂ ਮੱਧ ਪ੍ਰਦੇਸ਼ ਦੇ ਵਿੱਚ ਐਂਟਰ ਕਰਦਾ ਹੋਇਆ ਅਤੇ ਨਾਲ ਦੀ ਨਾਲ ਬਿਹਾਰ ਦੇ ਏਰੀਏ ਵਿੱਚ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਇੱਕ ਚੰਗੀ ਖਬਰ ਹੈ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਜੋ ਇੱਕ ਸਪੀਡ ਥੋੜ੍ਹੀ ਜਿਹੀ ਸਲੋਅ ਹੁੰਦੀ ਦਿਖਾਈ ਦੇ ਰਹੀ ਸੀ, ਉਹ ਕੱਲ੍ਹ ਤੋਂ ਦੁਬਾਰਾ ਤੋਂ ਸਪੀਡ ਫੜ ਲਈ ਹੈ ਮੌਨਸੂਨ ਨੇ, ਅਤੇ ਆਉਂਦੇ ਦਿਨਾਂ ਦੇ ਵਿੱਚ ਜਲਦ ਮਤਲਬ ਉਨੱਤੀ ਤੀਹ ਜੂਨ ਤੋਂ ਲੈ ਕੇ ਇੱਕ ਜਾਂ ਦੋ ਜੁਲਾਈ ਦੇ ਵਿਚਕਾਰ ਪੰਜਾਬ ਅਤੇ ਹਰਿਆਣਾ ਨਾਲ ਲੱਗਦੇ ਉੱਤਰੀ ਭਾਰਤ ਵਿੱਚ ਮੌਨਸੂਨ ਦਸਤਕ ਦਿੰਦਾ ਦਿਖਾਈ ਦੇ ਰਿਹਾ, ਜਿਸ ਦੀ ਕਿ ਪ੍ਰੀ ਮੌਨਸੂਨ ਗਤੀਵਿਧੀਆਂ ਚੌਵੀ ਪੱਚੀ ਤਰੀਕ ਤੋਂ ਦਿਖਾਈ ਦੇ ਰਹੀਆਂ ਨੇ। ਅਤੇ ਲਗਭਗ ਪੱਚੀ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਛੱਬੀ, ਸਤਾਈ, ਅਠਾਈ ਇਹਨਾਂ ਦਿਨਾਂ ਦੇ ਵਿਚਕਾਰ ਕਿਸੇ ਦਿਨ ਵੀ ਲਗਾਤਾਰ ਭਾਰੀ ਮੀਂਹ ਦੇ ਅਸਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਟੁੱਟਵੇਂ ਰੂਪ ਦੇ ਵਿੱਚ ਗਰਜ ਚਮਕ ਦੇ ਹਾਲਾਤ ਵੀ ਬਣਦੇ ਹੋਏ ਪੰਜਾਬ ਅਤੇ ਉੱਤਰੀ ਭਾਰਤ ਵੀ ਦਿਖਾਈ ਦੇਣਗੇ। ਪ੍ਰੀ ਮੌਨਸੂਨ ਸੀਜ਼ਨ ਇੱਕ ਤਰੀਕੇ ਨਾਲ ਸ਼ੁਰੂ ਹੁੰਦਾ ਪੰਜਾਬ, ਹਰਿਆਣਾ, ਰਾਜਸਥਾਨ ਵਿੱਚ ਆਉਂਦੇ ਦਿਨਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ। ਤੇ ਹੁਣ ਗੱਲ ਕਰ ਲੈਂਦੇ ਆ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਕੀ ਕਹਿ ਰਹੇ ਨੇ ਜੀ, ਉਹ ਵੀ ਦੇਖ ਲੈਂਦੇ। ਮੌਸਮ ਵਿਭਾਗ ਵੱਲੋਂ ਜਿਹੜੇ ਬੀਤੀ ਕੱਲ੍ਹ ਇੱਕੀ ਜੂਨ ਨੂੰ ਅਲਰਟ ਜਾਰੀ ਹੋਏ ਨੇ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਆਉਂਦੇ ਚੌਵੀ ਘੰਟੇ ਦੇ ਵਿੱਚ ਹਲਕੀ ਤੋਂ ਦਰਮਿਆਨੀ ਮੀਂਹ ਹੋਣ ਦੇ ਚਾਂਸ ਬਣੇ ਹੋਏ ਨੇ। ਬੀਤੀ ਕੱਲ੍ਹ ਜਿਹੜੇ ਟੈਂਪਰੇਚਰ ਸੀ ਉਹ ਇਕਤਾਲੀ ਡਿਗਰੀ ਗੁਰਦਾਸਪੁਰ, ਤਰਤਾਲੀ ਡਿਗਰੀ ਸਿਰਸਾ ਤੱਕ ਪਹੁੰਚ ਚੁੱਕੇ ਸੀ ਤੇ ਲਗਭਗ ਅੱਜ ਵੀ ਟੈਂਪਰੇਚਰ ਇਸੇ ਤਰੀਕੇ ਨਾਲ ਮੌਜੂਦ ਰਹਿਣਗੇ ਜੀ। ਤੇ ਬਾਕੀ ਗੱਲ ਕਰ ਲਈਏ ਹੁਣ ਅਗਰ ਆਪਾਂ, ਇੱਕੀ ਤਰੀਕ ਲੰਘ ਚੁੱਕੀ ਹੈ, ਮੌਸਮ ਕੋਈ ਵੱਡਾ ਕਾਰਵਾਈ ਜਿਹੜੀ ਪੈਂਦੀ ਸੀ ਉਹ ਲੰਘ ਚੁੱਕੀ ਹੈ ਜੀ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਬਾਈ ਤੋਂ ਲੈ ਕੇ ਲਗਭਗ ਪੱਚੀ ਤਰੀਕ ਤੱਕ ਮੌਸਮ ਖੁਸ਼ਕ ਅਤੇ ਸਾਫ਼ ਹੈ, ਕੋਈ ਬਹੁਤ ਵੱਡੀਆਂ ਕਾਰਵਾਈਆਂ ਨਹੀਂ ਹਨ। ਪਰ ਛੱਬੀ ਤਰੀਕ ਤੋਂ ਦੁਬਾਰਾ ਤੋਂ ਫਿਰ ਜਿਹੜੇ ਪ੍ਰੀ ਮੌਨਸੂਨ ਗਤੀਵਿਧੀਆਂ ਨੇ, ਹਲਕੇ ਟੁੱਟਵੇਂ ਰੂਪ ਦੇ ਵਿੱਚ ਬੱਦਲ, ਕਿਣਮਣ ਕਾਣੀ, ਥੋੜ੍ਹੇ ਬਹੁਤੇ ਇਲਾਕੇ ਦੇ ਵਿੱਚ ਝੱਖੜ ਤੇ ਥੋੜ੍ਹੇ ਇਲਾਕੇ ਦੇ ਵਿੱਚ ਤੇਜ਼ ਮੀਂਹ, ਜੋ ਪ੍ਰੀ ਮੌਨਸੂਨ ਆਉਣ ਤੋਂ ਪਹਿਲਾਂ ਲਗਭਗ ਬੱਦਲਵਾਈ ਜਿਹੜੀ ਇਸ ਟਾਈਮ ਗੱਲ ਕਰ ਲਈਏ ਆਪਾਂ ਮੱਧ ਪ੍ਰਦੇਸ਼, ਹਰਿਆਣਾ, ਰਾਜਸਥਾਨ ਦੇ ਕੁਝ ਹਿੱਸਿਆਂ ਵਿੱਚ ਪਹੁੰਚਦੀ ਹੋਈ ਕੁਝ ਦਿਨਾਂ 'ਚ ਦਿਖਾਈ ਦੇ ਰਹੀ ਹੈ। ਉਹ ਹਰਕਤਾਂ ਛੱਬੀ ਤਰੀਕ ਤੋਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਅਗਰ ਅਲਰਟ ਦੀ ਗੱਲ ਕਰੀਏ, ਫਿਲਹਾਲ ਕੋਈ ਬਹੁਤ ਵੱਡੇ ਅਲਰਟ ਜਾਰੀ ਨਹੀਂ ਹੋਏ, ਅਲਰਟ ਨਿਲ ਹੈ, ਕਿਉਂਕਿ ਅਚਾਨਕ ਮੌਸਮ ਜਿਹੜਾ ਬਦਲਿਆ ਹੈ ਉਹਦੇ ਨਾਲ ਪ੍ਰੀ ਮੌਨਸੂਨ ਜਿਹੜਾ ਮੌਸਮ ਸ਼ੁਰੂ ਹੋਵੇਗਾ ਲਗਭਗ ਅੱਜ ਦੁਪਹਿਰ ਤੋਂ ਉਸ ਦੇ ਅਲਰਟ ਜਾਰੀ ਹੋਣਗੇ ਤੇ ਉਹ ਅਸੀਂ ਜੋ ਵੀ ਅਲਰਟ ਹੋਵੇਗਾ ਦੁਪਹਿਰ ਦੀ ਵੀਡੀਓ ਵਿੱਚ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤੇ ਵੀਡੀਓ ਖਤਮ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਏਰੀਆ ਦੇ ਮੌਸਮ ਦੇ ਕੀ ਹਾਲਾਤ ਨੇ ਉਹ ਜ਼ਰੂਰ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕਾਂ ਨੂੰ ਵੀ ਤੁਹਾਡੇ ਏਰੀਆ ਦੇ ਹਾਲਾਤ ਪਤਾ ਲੱਗ ਸਕਣ। ਇਹ ਸੀ ਅੱਜ ਦੀ ਅਪਡੇਟ। ਦੁਪਹਿਰ ਅਤੇ ਸ਼ਾਮ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।